ਪਿਛਲੇ 1 ਸਾਲ ਤੋਂ ਆ ਰਹੇ ਜੀ ਹਰ ਐਤਵਾਰ ਤਕਰੀਬਨ।
ਤੇ ਜਦੋਂ ਇੱਥੇ ਪਹੁੰਚਦੇ ਹੋ, ਫਿਰ ਇੱਥੇ ਜਦੋਂ ਇਹ ਦੇਖਦੇ ਹੋ ਛੋਟੇ ਛੋਟੇ ਬੱਚੇ, ਸੰਗਤਾਂ ਇਸ ਤਰੀਕੇ ਨਾਲ, ਮਾਤਾਵਾਂ ਵੀ, ਭੈਣਾਂ ਵੀ, ਉਮਰ ਦਾ ਇੱਥੇ ਕੋਈ ਨਹੀਂ ਹੈ, ਹਨਾ? ਤੁਹਾਨੂੰ 5-7 ਸਾਲ ਦੇ ਬੱਚੇ ਮਿਲ ਜਾਣਗੇ, 80-80, 90-90 ਸਾਲ ਦੀਆਂ ਮਾਤਾਵਾਂ ਵੀ ਮਿਲ ਜਾਣਗੀਆਂ, ਬਜ਼ੁਰਗ ਬਾਪੂ ਹੋਣੀ ਮਿਲ ਜਾਣਗੇ। ਫਿਰ ਕਿੱਦਾਂ ਜਦੋਂ ਇੱਥੇ ਨਜ਼ਾਰੇ ਦੇਖਦੇ ਹੋ, ਸੰਗਤ ਇਦਾਂ ਬੈਠੀ ਹੈ ਲਿਵ ਲਾ ਕੇ ਬਾਬਾ ਜੀ ਨਾਲ, ਫਿਰ ਉਹ ਕਿਸ ਤਰੀਕੇ ਦੀ ਭਾਵਨਾਵਾਂ ਹੁੰਦੀ ਹੈ?
ਭਾਵਨਾਵਾਂ ਬਿਲਕੁਲ ਵਧੀਆ ਜੀ। ਜੋ ਕੋਈ ਮੰਗਦਾ ਇੱਥੋਂ ਮਿਲਦਾ ਬਾਬਾ ਦੀਪ ਸਿੰਘ ਜੀ ਦੇ ਦਰਬਾਰ ਤੋਂ ਜੀ। ਤੇ ਬਹੁਤ ਅੱਛਾ ਲੱਗਦਾ, ਛੋਟੇ ਛੋਟੇ ਬੱਚੇ ਜੋ ਸੇਵਾ ਕਰਦੇ ਨੇ ਇੱਥੇ ਜੀ।
ਬਹੁਤ ਵੱਡੀ ਗੱਲ ਹੈ। ਸੋ ਜਦੋਂ ਆਪਾਂ ਦੇਖਦੇ ਹਾਂ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਜਿੱਥੇ ਕਿ ਸੰਗਤ ਵੱਧਦੀ ਹੈ, ਲੇਕਿਨ ਨਾਲ ਦੇ ਨਾਲ ਨੌਜਵਾਨ ਜਿਹੜੇ ਨੇ ਉਹ ਅੱਜ ਕੱਲ੍ਹ ਜਿਹੜੇ ਨੇ ਫੋਨਾਂ ਦੇ ਵਿੱਚ ਜ਼ਿਆਦਾ ਰੁੱਝੇ ਨੇ। ਬਜ਼ੁਰਗ ਨੇ ਜਿਹੜੇ ਉਹ ਕਹਿੰਦੇ ਸਾਡੇ ਗੋਡੇ ਨਹੀਂ ਚੱਲਦੇ, ਸਰੀਰ ਨਹੀਂ ਚੱਲਦੇ, ਲੇਕਿਨ ਜਿਨ੍ਹਾਂ ਵਿੱਚੋਂ ਲੋਕ ਨਿਕਲ ਕੇ ਇੱਥੇ ਆ ਜਾਂਦੇ ਨੇ, ਜਿਹੜੇ ਪਹੁੰਚਦੇ ਨੇ, ਫਿਰ ਉਹ ਇੱਥੇ ਆ ਕੇ ਕਹਿੰਦੇ ਸਾਨੂੰ ਨਾ ਕਹਿੰਦੇ ਸਾਡੇ ਗੋਡੇ ਦੁਖਦੇ ਆ, ਨਾ ਸਾਡਾ ਫੋਨ 'ਚ ਧਿਆਨ ਜਾਂਦਾ। ਫਿਰ ਉਹ ਇੱਥੇ ਆ ਕੇ ਮੈਨੂੰ ਲੱਗਦਾ ਫਿਰ ਉਹ ਮਹਿਸੂਸ ਕਰਦੇ ਨੇ ਜਿਹੜੀਆਂ ਇੱਥੇ ਬਾਬਾ ਜੀ ਦੀਆਂ ਦੇਣਾਂ ਨੇ, ਜੋ ਇੱਥੇ ਕਰਮ ਨੇ।
ਇਹ ਮਾਲਕ ਦੇ ਦਰਬਾਰ 'ਤੇ ਜਿਹੜਾ ਆ ਕੇ ਸੇਵਾ ਕਰਦਾ ਜੀ, ਉਹਨੂੰ ਕਿਸੇ ਚੀਜ਼ ਦੀ ਕਮੀ ਨਹੀਂ ਰਹਿੰਦੀ। ਮਾਲਕ ਦੇ ਖਜ਼ਾਨੇ 'ਚ ਬਹੁਤ ਕੁਛ ਹੈ। ਇਹ ਭਰੇ ਖਜ਼ਾਨੇ ਸਾਹਿਬ ਦੇ ਤੇ ਨੀਵਾਂ ਹੋ ਕੇ ਲੁੱਟ।
ਹਾਂ।
ਸੇਵਾ ਕਰੋ, ਸੇਵਾ ਦੇ ਨਾਲ ਮਨ ਜਿਹੜਾ ਵਾ ਸਾਫ਼ ਤੇ ਨਿਸ਼ਚਲ ਹੁੰਦਾ ਹੈ ਜੀ। ਤੇ ਜੋ ਚੀਜ਼ ਇੱਥੋਂ ਮੰਗੀ ਜਾਂਦੀ ਹੈ, ਮਾਲਕ ਦੇ ਦਰਬਾਰ ਤੋਂ ਸਭ ਕੁਝ ਮਿਲਦਾ ਹੈ ਜੀ। ਪਿਛਲੇ 1 ਸਾਲ ਤੋਂ ਆ ਰਹੇ ਜੀ ਹਰ ਐਤਵਾਰ ਤਕਰੀਬਨ।
ਤੇ ਜਦੋਂ ਇੱਥੇ ਪਹੁੰਚਦੇ ਹੋ, ਫਿਰ ਇੱਥੇ ਜਦੋਂ ਇਹ ਦੇਖਦੇ ਹੋ ਛੋਟੇ ਛੋਟੇ ਬੱਚੇ, ਸੰਗਤਾਂ ਇਸ ਤਰੀਕੇ ਨਾਲ, ਮਾਤਾਵਾਂ ਵੀ, ਭੈਣਾਂ ਵੀ, ਉਮਰ ਦਾ ਇੱਥੇ ਕੋਈ ਨਹੀਂ ਹੈ, ਹਨਾ? ਤੁਹਾਨੂੰ 5-7 ਸਾਲ ਦੇ ਬੱਚੇ ਮਿਲ ਜਾਣਗੇ, 80-80, 90-90 ਸਾਲ ਦੀਆਂ ਮਾਤਾਵਾਂ ਵੀ ਮਿਲ ਜਾਣਗੀਆਂ, ਬਜ਼ੁਰਗ ਬਾਪੂ ਹੋਣੀ ਮਿਲ ਜਾਣਗੇ। ਫਿਰ ਕਿੱਦਾਂ ਜਦੋਂ ਇੱਥੇ ਨਜ਼ਾਰੇ ਦੇਖਦੇ ਹੋ, ਸੰਗਤ ਇਦਾਂ ਬੈਠੀ ਹੈ ਲਿਵ ਲਾ ਕੇ ਬਾਬਾ ਜੀ ਨਾਲ, ਫਿਰ ਉਹ ਕਿਸ ਤਰੀਕੇ ਦੀ ਭਾਵਨਾਵਾਂ ਹੁੰਦੀ ਹੈ?
ਭਾਵਨਾਵਾਂ ਬਿਲਕੁਲ ਵਧੀਆ ਜੀ। ਜੋ ਕੋਈ ਮੰਗਦਾ ਇੱਥੋਂ ਮਿਲਦਾ ਬਾਬਾ ਦੀਪ ਸਿੰਘ ਜੀ ਦੇ ਦਰਬਾਰ ਤੋਂ ਜੀ। ਤੇ ਬਹੁਤ ਅੱਛਾ ਲੱਗਦਾ, ਛੋਟੇ ਛੋਟੇ ਬੱਚੇ ਜੋ ਸੇਵਾ ਕਰਦੇ ਨੇ ਇੱਥੇ ਜੀ।
ਬਹੁਤ ਵੱਡੀ ਗੱਲ ਹੈ। ਸੋ ਜਦੋਂ ਆਪਾਂ ਦੇਖਦੇ ਹਾਂ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਜਿੱਥੇ ਕਿ ਸੰਗਤ ਵੱਧਦੀ ਹੈ, ਲੇਕਿਨ ਨਾਲ ਦੇ ਨਾਲ ਨੌਜਵਾਨ ਜਿਹੜੇ ਨੇ ਉਹ ਅੱਜ ਕੱਲ੍ਹ ਜਿਹੜੇ ਨੇ ਫੋਨਾਂ ਦੇ ਵਿੱਚ ਜ਼ਿਆਦਾ ਰੁੱਝੇ ਨੇ। ਬਜ਼ੁਰਗ ਨੇ ਜਿਹੜੇ ਉਹ ਕਹਿੰਦੇ ਸਾਡੇ ਗੋਡੇ ਨਹੀਂ ਚੱਲਦੇ, ਸਰੀਰ ਨਹੀਂ ਚੱਲਦੇ, ਲੇਕਿਨ ਜਿਨ੍ਹਾਂ ਵਿੱਚੋਂ ਲੋਕ ਨਿਕਲ ਕੇ ਇੱਥੇ ਆ ਜਾਂਦੇ ਨੇ, ਜਿਹੜੇ ਪਹੁੰਚਦੇ ਨੇ, ਫਿਰ ਉਹ ਇੱਥੇ ਆ ਕੇ ਕਹਿੰਦੇ ਸਾਨੂੰ ਨਾ ਕਹਿੰਦੇ ਸਾਡੇ ਗੋਡੇ ਦੁਖਦੇ ਆ, ਨਾ ਸਾਡਾ ਫੋਨ 'ਚ ਧਿਆਨ ਜਾਂਦਾ। ਫਿਰ ਉਹ ਇੱਥੇ ਆ ਕੇ ਮੈਨੂੰ ਲੱਗਦਾ ਫਿਰ ਉਹ ਮਹਿਸੂਸ ਕਰਦੇ ਨੇ ਜਿਹੜੀਆਂ ਇੱਥੇ ਬਾਬਾ ਜੀ ਦੀਆਂ ਦੇਣਾਂ ਨੇ, ਜੋ ਇੱਥੇ ਕਰਮ ਨੇ।
ਇਹ ਮਾਲਕ ਦੇ ਦਰਬਾਰ 'ਤੇ ਜਿਹੜਾ ਆ ਕੇ ਸੇਵਾ ਕਰਦਾ ਜੀ, ਉਹਨੂੰ ਕਿਸੇ ਚੀਜ਼ ਦੀ ਕਮੀ ਨਹੀਂ ਰਹਿੰਦੀ। ਮਾਲਕ ਦੇ ਖਜ਼ਾਨੇ 'ਚ ਬਹੁਤ ਕੁਛ ਹੈ। ਇਹ ਭਰੇ ਖਜ਼ਾਨੇ ਸਾਹਿਬ ਦੇ ਤੇ ਨੀਵਾਂ ਹੋ ਕੇ ਲੁੱਟ।
ਹਾਂ।
ਸੇਵਾ ਕਰੋ, ਸੇਵਾ ਦੇ ਨਾਲ ਮਨ ਜਿਹੜਾ ਵਾ ਸਾਫ਼ ਤੇ ਨਿਸ਼ਚਲ ਹੁੰਦਾ ਹੈ ਜੀ। ਤੇ ਜੋ ਚੀਜ਼ ਇੱਥੋਂ ਮੰਗੀ ਜਾਂਦੀ ਹੈ, ਮਾਲਕ ਦੇ ਦਰਬਾਰ ਤੋਂ ਸਭ ਕੁਝ ਮਿਲਦਾ ਹੈ ਜੀ। ਪਿਛਲੇ 1 ਸਾਲ ਤੋਂ ਆ ਰਹੇ ਜੀ ਹਰ ਐਤਵਾਰ ਤਕਰੀਬਨ।
ਤੇ ਜਦੋਂ ਇੱਥੇ ਪਹੁੰਚਦੇ ਹੋ, ਫਿਰ ਇੱਥੇ ਜਦੋਂ ਇਹ ਦੇਖਦੇ ਹੋ ਛੋਟੇ ਛੋਟੇ ਬੱਚੇ, ਸੰਗਤਾਂ ਇਸ ਤਰੀਕੇ ਨਾਲ, ਮਾਤਾਵਾਂ ਵੀ, ਭੈਣਾਂ ਵੀ, ਉਮਰ ਦਾ ਇੱਥੇ ਕੋਈ ਨਹੀਂ ਹੈ, ਹਨਾ? ਤੁਹਾਨੂੰ 5-7 ਸਾਲ ਦੇ ਬੱਚੇ ਮਿਲ ਜਾਣਗੇ, 80-80, 90-90 ਸਾਲ ਦੀਆਂ ਮਾਤਾਵਾਂ ਵੀ ਮਿਲ ਜਾਣਗੀਆਂ, ਬਜ਼ੁਰਗ ਬਾਪੂ ਹੋਣੀ ਮਿਲ ਜਾਣਗੇ। ਫਿਰ ਕਿੱਦਾਂ ਜਦੋਂ ਇੱਥੇ ਨਜ਼ਾਰੇ ਦੇਖਦੇ ਹੋ, ਸੰਗਤ ਇਦਾਂ ਬੈਠੀ ਹੈ ਲਿਵ ਲਾ ਕੇ ਬਾਬਾ ਜੀ ਨਾਲ, ਫਿਰ ਉਹ ਕਿਸ ਤਰੀਕੇ ਦੀ ਭਾਵਨਾਵਾਂ ਹੁੰਦੀ ਹੈ?
ਭਾਵਨਾਵਾਂ ਬਿਲਕੁਲ ਵਧੀਆ ਜੀ, ਜੋ ਕੋਈ ਮੰਗਦਾ ਇੱਥੋਂ ਮਿਲਦਾ ਬਾਬਾ ਦੀਪ ਸਿੰਘ ਜੀ ਦੇ ਦਰਬਾਰ ਤੋਂ ਜੀ, ਤੇ ਬਹੁਤ ਅੱਛਾ ਲੱਗਦਾ ਛੋਟੇ ਛੋਟੇ ਬੱਚੇ ਜੋ ਸੇਵਾ ਕਰਦੇ ਨੇ ਇੱਥੇ ਜੀ।
ਬਹੁਤ ਵੱਡੀ ਗੱਲ ਹੈ। ਸੋ ਜਦੋਂ ਆਪਾਂ ਦੇਖਦੇ ਹਾਂ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਜਿੱਥੇ ਕਿ ਸੰਗਤ ਵੱਧਦੀ ਹੈ, ਲੇਕਿਨ ਨਾਲ ਦੇ ਨਾਲ ਨੌਜਵਾਨ ਜਿਹੜੇ ਨੇ ਉਹ ਅੱਜ ਕੱਲ੍ਹ ਜਿਹੜੇ ਨੇ ਫੋਨਾਂ ਦੇ ਵਿੱਚ ਜ਼ਿਆਦਾ ਰੁੱਝੇ ਨੇ। ਬਜ਼ੁਰਗ ਨੇ ਜਿਹੜੇ ਉਹ ਕਹਿੰਦੇ ਸਾਡੇ ਗੋਡੇ ਨਹੀਂ ਚੱਲਦੇ, ਸਰੀਰ ਨਹੀਂ ਚੱਲਦੇ, ਲੇਕਿਨ ਜਿਨ੍ਹਾਂ ਵਿੱਚੋਂ ਲੋਕ ਨਿਕਲ ਕੇ ਇੱਥੇ ਆ ਜਾਂਦੇ ਨੇ, ਜਿਹੜੇ ਪਹੁੰਚਦੇ ਨੇ, ਫਿਰ ਉਹ ਇੱਥੇ ਆ ਕੇ ਕਹਿੰਦੇ ਸਾਨੂੰ ਨਾ ਕਹਿੰਦੇ ਸਾਡੇ ਗੋਡੇ ਦੁਖਦੇ ਆ, ਨਾ ਸਾਡਾ ਫੋਨ 'ਚ ਧਿਆਨ ਜਾਂਦਾ। ਫਿਰ ਉਹ ਇੱਥੇ ਆ ਕੇ ਮੈਨੂੰ ਲੱਗਦਾ ਫਿਰ ਉਹ ਮਹਿਸੂਸ ਕਰਦੇ ਨੇ ਜਿਹੜੀਆਂ ਇੱਥੇ ਬਾਬਾ ਜੀ ਦੀਆਂ ਦੇਣਾਂ ਨੇ, ਜੋ ਇੱਥੇ ਕਰਮ ਨੇ।
ਇਹ ਮਾਲਕ ਦੇ ਦਰਬਾਰ 'ਤੇ ਜਿਹੜਾ ਆ ਕੇ ਸੇਵਾ ਕਰਦਾ ਜੀ, ਉਹਨੂੰ ਕਿਸੇ ਚੀਜ਼ ਦੀ ਕਮੀ ਨਹੀਂ ਰਹਿੰਦੀ। ਮਾਲਕ ਦੇ ਖਜ਼ਾਨੇ 'ਚ ਬਹੁਤ ਕੁਛ ਹੈ। ਇਹ ਭਰੇ ਖਜ਼ਾਨੇ ਸਾਹਿਬ ਦੇ ਤੇ ਨੀਵਾਂ ਹੋ ਕੇ ਲੁੱਟ।
ਹਾਂ।
ਸੇਵਾ ਕਰੋ, ਸੇਵਾ ਦੇ ਨਾਲ ਮਨ ਜਿਹੜਾ ਵਾ ਸਾਫ਼ ਤੇ ਨਿਸ਼ਚਲ ਹੁੰਦਾ ਹੈ ਜੀ, ਤੇ ਜੋ ਚੀਜ਼ ਇੱਥੋਂ ਮੰਗੀ ਜਾਂਦੀ ਹੈ ਮਾਲਕ ਦੇ ਦਰਬਾਰ ਤੋਂ ਸਭ ਕੁਝ ਮਿਲਦਾ ਹੈ ਜੀ।
ਵੱਡੀ ਗੱਲ ਹੈ, ਬਹੁਤ ਬਹੁਤ ਧੰਨਵਾਦ।